ਕਿਲਾ ਅਨੰਦਗੜ੍ਹ ਸਾਹਿਬ ਜਿੱਥੇ ਛੇ ਮਹੀਨੇ ਗੁਰੂ ਸਾਹਿਬ ਨੂੰ ਘੇਰਾ ਪਿਆ ਰਿਹਾ। ਗੁਰਦੁਆਰਾ ਕਿਲ੍ਹਾ ਸ੍ਰੀ ਅਨੰਦਗੜ੍ਹ ਸਾਹਿਬ, ਇਹ ਕਿਲ੍ਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪੰਜ ਕਿਲ੍ਹਿਆਂ ਵਿੱਚ ਇੱਕ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਨ ਸੋਲਾਂ ਸੌ ਉਣਾਨਵੇਂ ਤੋਂ ਸਤਾਰਾਂ ਸੌ ਪੰਜ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਅੰਦਰ ਗੁਰੂ ਸਾਹਿਬ ਜੀ ਦੇ ਸਮੇਂ ਦੀ ਪੁਰਾਤਨ ਬਾਉਲੀ ਸਾਹਿਬ ਜੀ ਦੇ ਵੀ ਹੈ। ਗੁਰੂ ਸਾਹਿਬ ਜੀ ਨੇ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਾਰਨ ਅਤੇ ਮੁਗਲ ਫੌਜਾਂ ਦੇ ਪਹਾੜੀ ਰਾਜਿਆਂ ਵੱਲੋਂ ਕਸਮਾਂ ਖਾਣ ਕਾਰਨ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਜੀ ਨੂੰ ਚਾਲੇ ਪਾਏ ਸਨ ਵੀਹ ਅਤੇ ਇੱਕੀ ਦਸੰਬਰ ਦੀ ਰਾਤ ਨੂੰ। ਇਹ ਹੈ ਪੂਰਾ ਕਿਲ੍ਹਾ। ਉੱਧਰ ਨਾਲ ਬਾਬਾ ਜੀਵਨ ਸਿੰਘ ਸ਼ਹੀਦ ਜੀ ਦਾ ਉਹ। ਇਹ ਬਾਉਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵੇਲੇ ਦੀ ਪਵਿੱਤਰ ਬਾਉਲੀ ਸਾਹਿਬ ਕਿਲ੍ਹੇ ਦੇ ਵਿੱਚ ਹੀ ਹੈ। ਆ ਨਾਲ ਇਹ ਸਿੱਖ ਹੈਰੀਟੇਜ ਵਿਰਾਸਤ ਸ੍ਰੀ ਅਨੰਦਪੁਰ ਸਾਹਿਬ ਕਹਿੰਦੇ ਇਹਨੂੰ, ਉਹ ਵੀ ਨਜ਼ਰ ਆ ਰਿਹਾ। ਇਹ ਸਾਰਾ ਇੱਥੇ ਦਾ ਆਲੇ ਦੁਆਲੇ ਦਾ ਵਿਊ। ਇਹ ਹੈ ਕਿਲ੍ਹਾ ਅਨੰਦਗੜ੍ਹ ਸਾਹਿਬ ਨੂੰ ਜਾਣ ਵਾਲਾ ਡਿਉਢੀ ਸਾਹਿਬ ਵੱਡਾ। ਇਸ ਥਾਂ 'ਤੇ ਛੇ ਮਹੀਨੇ ਘੇਰਾ ਪਿਆ ਰਿਹਾ ਸੀਗਾ, ਜਿੱਥੇ ਫਿਰ ਗੁਰੂ ਸਾਹਿਬ ਗਊਆਂ ਦੀ ਕਸਮਾਂ ਪਹਾੜੀ ਰਾਜਿਆਂ ਵੱਲੋਂ ਖਾਣ ਤੋਂ ਬਾਅਦ ਅਤੇ ਕੁਰਾਨ ਦੀਆਂ ਕਸਮਾਂ ਮੁਗਲ ਫੌਜਾਂ ਵੱਲੋਂ ਖਾਣ ਤੋਂ ਬਾਅਦ ਨਿਕਲੇ ਸੀਗੇ, ਪਰ ਆਪਣੇ ਵਾਅਦਿਆਂ ਨੂੰ ਮੁੱਕਰ ਕੇ ਉਹਨਾਂ ਨੇ ਫੇਰ ਪਿੱਛੇ ਤੋਂ ਹਮਲਾ ਕੀਤਾ ਸੀਗਾ, ਜਿੱਥੇ ਅੱਗੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਸਾਰਾ ਪਰਿਵਾਰ ਵਿਛੜਿਆ ਸੀਗਾ, ਉੱਥੇ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਅਤੇ ਮੈਂ ਅਸਲ ਦੇ ਵਿੱਚ ਇਹ ਗੱਲ ਦੇਖਣ ਵਾਲੀ ਹੈ ਵੀ ਗੁਰੂ ਸਾਹਿਬ ਨੇ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਿੱਖ ਕੌਮ ਦੇ ਲਈ, ਪਰ ਸਿੱਖ ਆਗੂ ਅਤੇ ਸਮੁੱਚੀ ਸਿੱਖ ਕੌਮ ਨੂੰ ਜਿਵੇਂ ਸਿਧਾਂਤਾਂ ਤੇ ਪਹਿਰਾ ਦੇਣ ਦੀ ਲੋੜ ਆ, ਉਹ ਨਹੀਂ ਦੇ ਰਹੇ। ਹੁਣ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਅੱਜ ਕੱਲ੍ਹ ਤਿੰਨ ਸੌ ਅਠਾਈ ਸਰੂਪਾਂ ਦਾ ਹੀ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਵੀ ਉਹ ਕਿਤੇ ਗਲਤ ਹੱਥਾਂ 'ਤੇ ਨਾ ਚਲੇ ਗਏ ਹੋਣ, ਅਤੇ ਕਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਅਤੇ ਕਿਵੇਂ ਸਿੱਖ ਗੁਰੂ ਸਾਹਿਬ ਦਾ ਗੁਰੂ ਸਾਹਿਬ ਦੇ ਸਿਧਾਂਤ ਛੱਡ ਕੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦੱਸੇ ਹੋਏ ਸਿਧਾਂਤ ਛੱਡ ਕੇ ਹੋਰਾਂ ਦੇ ਸਿਧਾਂਤਾਂ ਵੱਲ ਤੁਰੇ ਪਏ ਆ ਅਤੇ ਇਨਸਾਫ ਦੀ ਭਾਲ ਦੇ ਵਿੱਚ ਭੱਜੇ ਫਿਰਦੇ ਆ। ਪਰ ਜਦੋਂ ਤੱਕ ਸਿੱਖ ਸਿਧਾਂਤਾਂ ਵੱਲ, ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਵੱਲ ਨਹੀਂ ਮੁੜਦੇ, ਤਾਂ ਇਹ ਘੁੰਮਣ ਘੇਰੀਆਂ 'ਚ ਸਿੱਖ ਕੌਮ ਪਈ ਰਹੂਗੀ। ਮੈਂ ਤਾਂ ਇਹ ਆਸ ਅਤੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਸਮੁੱਚੀ ਸਿੱਖ ਕੌਮ ਨੂੰ ਬਲ ਬਖਸ਼ਣ, ਤਾਂ ਜੋ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਸਕਣ ਅਤੇ ਦੁਨੀਆ ਭਰ ਦੇ ਵਿੱਚ ਸਿੱਖ ਸਿਧਾਂਤਾਂ ਦਾ ਝੰਡਾ ਬੁਲੰਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।